ਸਤਿ ਸ੍ਰੀ ਅਕਾਲ ਜੀ, ਅਸੀਂ ਅਲੀਸ਼ੇਰ ਕੱਪੜੇ ਵਾਲੇ ਭੀਖੀ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਕਢਾਈ ਵਾਲੇ ਸੂਟ ਜੀ। ਮਸਲੀਨ ਦੇ ਵਿੱਚ ਕਢਾਈ ਹੈ ਜੀ, ਸਾਰਾ ਧਾਗੇ ਦਾ ਕੰਮ ਚ ਹੋਇਆ ਹੋਇਆ ਜੀ। ਬ- ਅਹ ਕਢਾਈ ਚੈੱਕ ਕਰੋ ਜੀ, ਕੋਈ ਸਿੱਪੀ ਸਤਾਰਾ ਨਹੀਂ ਹੈਗਾ ਜੀ ਵੀ ਖਰਾਬ ਹੋ ਜਾਊਗਾ ਜੀ। ਧਾਗੇ ਦਾ ਕੰਮ ਆ ਜੀ ਮਸਲੀਨ ਦਾ, ਨਾਲ ਦੁਪੱਟਾ ਜੀ ਢਾਈ ਮੀਟਰ ਦਾ ਜੀ। ਦੁਪੱਟਾ ਚੈੱਕ ਕਰੋ ਜੀ, ਢਾਈ ਮੀਟਰ ਦੁਪੱਟਾ ਜੀ। ਚਾਰ ਕਲਰ ਨੇ, ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਕੇ ਸਾਨੂੰ WhatsApp order ਕਰੋ ਜੀ। ਧਾਗੇ ਦਾ ਕੰਮ ਆ ਜੀ, ਬੁਟੀਕ ਪੀਸ ਆ, ਸਾਡੇ ਖੁਦ ਦੇ ਤਿਆਰ ਕੀਤੇ ਹੋਏ ਪੀਸ ਨੇ ਜੀ ਇਹ। ਕਲਰ ਚੈੱਕ ਕਰੋ ਜੀ। ਸੱਤ ਸੌ ਪੱਚੀ ਰੁਪਏ ਮੁੱਲ ਆ ਜੀ, ਸ਼ਿਪਿੰਗ ਚਾਰਜਿੰਗ ਕੋਈ ਨਹੀਂ ਹੈਗਾ ਜੀ। ਸੱਤ ਸੌ ਪੱਚੀ ਰੁਪਏ ਰੇਟ ਆ ਜੀ ਇਹਦਾ, ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਜੀ। ਜਿਹੜਾ ਤੁਹਾਨੂੰ ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ। ਚਾਰ ਕਲਰ ਨੇ ਜੀ, ਸੱਤ ਸੌ ਪੱਚੀ ਰੁਪਏ ਰੇਟ ਆ ਸਾਰਾ ਜੀ, ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ ਜੀ। ਸੱਤ ਸੌ ਪੱਚੀ ਰੁਪਏ ਰੇਟ ਆ ਜੀ, ਚਾਰ ਕਲਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊ ਜੀ, ਸਕਰੀਨਸ਼ਾਟ ਲੈ ਕੇ ਜੀ ਸਾਨੂੰ WhatsApp order ਕਰੋ ਜੀ। ਕਲਰ ਦੇਖ ਲਓ ਜੀ, ਚਾਰ ਕਲਰ ਨੇ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਊਗਾ ਜੀ, ਸਕਰੀਨਸ਼ਾਟ ਲੈ ਲਿਓ ਜੀ। ਆਹ ਦੇਖੋ ਜੀ, ਚਾਰ ਕਲਰ ਨੇ ਜੀ, ਧਾਗੇ ਦਾ ਕੰਮ ਆ ਜੀ, ਕੋਈ ਸਿੱਪੀ ਸਤਾਰਾ ਨਹੀਂ ਹੈਗਾ ਵੀ ਖਰਾਬ ਹੋ ਜਾਊਗਾ ਜੀ। ਸੱਤ ਸੌ ਪੱਚੀ ਰੁਪਏ ਰੇਟ, ਸ਼ਿਪਿੰਗ ਚਾਰਜਿੰਗ ਕੋਈ ਨਹੀਂ ਹੈਗਾ ਜੀ। ਆਹ ਲਓ ਜੀ, ਕ- ਚਾਰ ਕਲਰ ਨੇ ਜੀ। ਇੱਕ ਵਾਰੀ ਕਲਰ ਫਿਰ ਚੈੱਕ ਕਰ ਲਓ ਜੀ। ਯੈਲੋ ਕਲਰ ਆ ਗਿਆ ਜੀ, ਫਰੋਜੀ ਕਲਰ ਆ ਗਿਆ ਜੀ, ਤੀਜਾ ਰੰਗ ਡਾਰਕ ਰਾਣੀ ਕਲਰ ਆ ਗਿਆ ਜੀ, ਚੌਥਾ ਰੰਗ ਪੈਰਟ ਕਲਰ ਆ ਗਿਆ ਜੀ। ਚਾਰ ਕਲਰ ਨੇ ਜੀ।